ਪਹਿਲੀ ਬਾਰਿਸ਼ ਨੇ ਹੀ ਖੋਲ੍ਹੀ ਵਿਕਾਸ ਕੰਮਾਂ ਦੀ ਪੋਲ। 34 ਲੱਖ ਰੁਪਏ ਦੀ ਲਾਗਤ ਨਾਲ ਬਣਿਆ ਫੁੱਟਪਾਥ ਮੀਂਹ ਦੇ ਪਾਣੀ ਨਾਲ ਹੋਇਆ ਤਬਾਹ, ਟਰੱਸਟ ਨੂੰ ਹੋਇਆ ਭਾਰੀ ਨੁਕਸਾਨ। ਸ਼ਹਿਰ ਗੁਰਦਾਸਪੁਰ ਵਿੱਚ ਨਗਰ ਸੁਧਾਰ ਟਰੱਸਟ ਵੱਲੋਂ ਨਵੇਂ ਬਣੇ ਬੱਸ ਸਟੈਂਡ ਦੇ ਨੇੜੇ ਸਕੀਮ ਨੰਬਰ 7 ਵਿੱਚ ਕੀਤੇ ਜਾ ਰਹੇ ਵਿਕਾਸ ਕੰਮਾਂ ਦੀ ਪਹਿਲੀ ਬਾਰਿਸ਼ ਨੇ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਦੌਲਤਪੁਰ ਕੋਆਪਰੇਟਿਵ ਸੁਸਾਇਟੀ ਵੱਲੋਂ ਲਗਭਗ 34 ਲੱਖ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਫੁੱਟਪਾਥ ਸਿਰਫ 2 ਮਹੀਨਿਆਂ ਵਿੱਚ ਹੀ ਢਹਿ ਢੇਰੀ ਹੋ ਗਿਆ ਅਤੇ ਥਾਂ-ਥਾਂ ਤੋਂ ਟੁੱਟ ਗਿਆ ਅਤੇ ਨਾਲ ਹੀ ਪਾਰਕ ਸਾਈਡ ਗਰਾਊਂਡ ਨਾਲ ਬਣੀਆਂ ਕੰਧਾਂ ਵੀ ਢਹਿ ਕੇ ਹੇਠਾਂ ਡਿੱਗ ਗਈਆਂ। ਇਸ ਨਕਾਰਾ ਕੰਮ ਕਾਰਨ ਟਰੱਸਟ ਨੂੰ ਲੱਖਾਂ ਰੁਪਏ ਦਾ ਨੁਕਸਾਨ ਝੱਲਣਾ ਪਿਆ। ਇਸ ਮਾਮਲੇ ਸੰਬੰਧੀ ਜਦੋਂ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਰਜੀਵ ਸ਼ਰਮਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਪਹਿਲਾਂ ਵੀ ਉਹਨਾਂ ਦੇ ਧਿਆਨ ਵਿੱਚ ਆ ਚੁੱਕਾ ਹੈ ਅਤੇ ਉਕਤ ਫਰਮ ਨੂੰ ਤਿੰਨ ਵਾਰ ਨੋਟਿਸ ਜਾਰੀ ਕੀਤੇ ਜਾ ਚੁੱਕੇ ਹਨ। ਉਹਨਾਂ ਦੱਸਿਆ ਕਿ ਫਰਮ ਨੂੰ 30 ਜੂਨ ਤੱਕ ਕੰਮ ਦੁਬਾਰਾ ਕਰਨ ਦੇ ਹੁਕਮ ਦਿੱਤੇ ਗਏ ਹਨ ਅਤੇ ਜੇਕਰ ਫਰਮ ਨਿਰਧਾਰਤ ਸਮੇਂ ਤੱਕ ਕੰਮ ਮੁੜ ਨਹੀਂ ਕਰਦੀ ਤਾਂ ਟਰੱਸਟ ਕੋਲੋਂ ਜਮ੍ਹਾਂ ਕਰਵਾਈ 15 ਲੱਖ ਰੁਪਏ ਦੀ ਸਿਕਿਉਰਿਟੀ ਜ਼ਬਤ ਕੀਤੀ ਜਾਵੇਗੀ ਅਤੇ ਫਰਮ ਨੂੰ ਬਲੈਕਲਿਸਟ ਕਰਕੇ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਚੇਅਰਮੈਨ ਨੇ ਸਾਫ਼ ਕਿਹਾ ਕਿ ਇਹ ਸਾਰਵਜਨਿਕ ਪੈਸੇ ਦੀ ਲੁੱਟ ਹੈ ਤੇ ਟਰੱਸਟ ਕਿਸੇ ਵੀ ਨਕਾਰਾ ਕੰਮ ਨੂੰ ਬਰਦਾਸ਼ਤ ਨਹੀਂ ਕਰੇਗੀ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ LMI TV Punjab ਤੋਂ ਖਾਸ ਰਿਪੋਰਟ।
ਫੁੱਟਪਾਥ ਜੀ ਮੈਂ ਦੇਖਿਆ ਅੱਜ, ਮੈਂ ਅੱਜ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ SCO ਬਣੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ 3 ਤੋਂ 4 ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ, ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰੱਸਟ ਦੇ ਜਿਹੜੇ ਐਕਸੀਅਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ। ਠੀਕ ਹੈ ਜੀ, ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, 5 ਤਰੀਕ ਨੂੰ। ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤੇ ਤੁਹਾਡੇ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ 25 ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਤੇ ਭਾਵੇਂ ਉਹ ਫੁੱਟਪਾਥ ਦੀ ਬਾਉਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ, ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ, ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ। ਇਹਨੂੰ 30 ਤਰੀਕ ਤੱਕ, 30 ਜੂਨ ਤੱਕ ਠੀਕ ਕੀਤਾ ਜਾਵੇ। ਅਗਰ 30 ਜੂਨ ਤੱਕ ਇਹ ਠੀਕ ਨਹੀਂ ਕਰਦੇ ਤੇ ਇਹਨਾਂ ਦੀਆਂ ਆਲ ਓਵਰ ਜਿੰਨੇ ਕੰਮ, ਮਤਲਬ ਤਿੰਨ ਤੋਂ ਚਾਰ ਇਹਨਾਂ ਦੇ ਕੰਮ ਇਹਨਾਂ ਦੇ ਚੱਲਦੇ ਪਏ ਨੇ ਸਾਡੇ ਟਰੱਸਟ ਦੇ ਵਿੱਚ, ਸਾਰਿਆਂ ਦੀਆਂ ਸਿਕਿਉਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ ਅਤੇ ਬਲੈਕ ਲਿਸਟ ਕੀਤਾ ਜਾਵੇਗਾ ਕੰਪਨੀ।
ਕਿਹੜੀ ਫਰਮ ਆ ਸਰ ਇਹ?
ਇਹ ਦੌਲਤਪੁਰ ਸੁਸਾਇਟੀ ਹੈ ਜੀ ਆਪਣਾ, ਜਿਹੜੀ ਪਠਾਨਕੋਟ ਤੋਂ ਜੀ। ਜੀ ਜੀ।
ਜਿਹੜੀ ਇੱਕ ਦੀਵਾਰ ਵੀ ਢੱਠ ਗਈ ਹੈ, ਹੋਰ ਵੀ ਕੰਮ ਜਿਹੜੇ ਕੰਪਲੀਟ ਆ ਰਹੇ ਨੇ ਕੰਮ?
ਨਹੀਂ, ਬਾਕੀ ਕੰਮ ਚੱਲਦੇ ਪਏ ਜੀ, ਬਾਕੀ ਕੰਮ ਰਨਿੰਗ ਦੇ ਵਿੱਚ ਸੀ। ਇਹ ਇੱਕੋ ਕੰਮ ਧਿਆਨ 'ਚ ਆਇਆ ਜਿਹੜਾ ਜਿਹਦੀ ਆਪਣਾ ਕੰਪਲੀਟ ਹੋਣ ਤੋਂ ਬਾਅਦ ਸ਼ਿਕਾਇਤ ਆਈ ਆ। ਜਿਹੜੇ ਬਾਕੀ ਕੰਮ ਉਹ ਰਨਿੰਗ ਦੇ ਵਿੱਚ ਆ। ਅਗਰ ਦੇਖੋ, ਪਹਿਲੀ ਗੱਲ ਕਿ ਜਦੋਂ ਕੰਮ ਕੰਪਲੀਟ ਹੁੰਦਾ ਨਾ, ਬਿੱਲ ਇਹਦੀ ਪੇਮੈਂਟ ਉਦੋਂ ਹੀ ਹੁੰਦੀ ਜਦੋਂ ਕੰਮ ਕੰਪਲੀਟ ਹੁੰਦਾ। ਅਗਰ ਕੰਮ ਕੰਪਲੀਟ ਹੋਣ ਤੋਂ ਬਾਅਦ ਵੀ ਅਗਰ ਕੰਪਲੇਂਟ ਆਉਂਦੀ ਆ ਤੇ ਇਹਨਾਂ ਦੀ 10% ਜਿਹੜੀ ਸਿਕਿਉਰਿਟੀ ਹੁੰਦੀ ਆ ਉਹ।
ਕਿੰਨੇ ਲੱਖ ਦਾ ਕੰਮ ਸੀ ਸਰ?
ਇਹ ਹੈਗਾ ਸੀ ਤਕਰੀਬਨ 34 ਲੱਖ ਦਾ ਜੀ, ਠੀਕ ਹੈ ਜੀ। ਇਹਨਾਂ ਦੀ ਆਪਣਾ ਤਕਰੀਬਨ 5, 5.5 ਲੱਖ ਰੁਪਏ ਇਹਨਾਂ ਦੀ ਸਿਕਿਉਰਿਟੀ ਜਿਹੜੀ ਇਸ ਕੰਮ ਦੀ ਬਣਦੀ ਆ। ਅਗਰ ਦੂਸਰੇ ਕੰਮਾਂ ਦੀ ਵੀ ਪਾਈਏ ਤੇ 15 ਕੁ ਲੱਖ ਸਿਕਿਉਰਿਟੀ ਬਣਦੀ ਹੈ ਜੀ। ਤੇ ਸਾਨੂੰ ਇਹ ਹੁੰਦਾ ਕਿ ਇੱਕ ਸਾਲ ਇਹਨਾਂ ਦੀ ਸਿਕਿਉਰਿਟੀ ਰੱਖ ਕੇ ਆਪਾਂ ਇਹਨਾਂ ਨੂੰ ਜਿਹੜਾ ਆ ਕਿ ਕੰਮ ਦੇਖਿਆ ਜਾਵੇ। ਅਗਰ ਇੱਕ ਸਾਲ ਦੇ ਵਿੱਚ ਇਹ ਕੰਮ ਠੀਕ ਰਹਿੰਦਾ ਆ ਤੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰ ਦਈਦੀ ਆ, ਅਗਰ ਨਹੀਂ ਰਹਿੰਦਾ ਤੇ ਫਿਰ ਸਿਕਿਉਰਿਟੀ ਜ਼ਬਤ ਕਰਕੇ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ।